Punjab ਸਕੂਲ ਸਿੱਖਿਆ ਬੋਰਡ ਨੇ ਐਲਾਨੇ ਦਸਵੀਂ ਬੋਰਡ ਦੇ ਨਤੀਜੇ। ਇੱਕ ਵਾਰ ਫਿਰ ਕੁੜੀਆਂ ਨੇ ਮਾਰੀ ਬਾਜੀ। ਲੁਧਿਆਣਾ ਦੀ ਅਦਿਤੀ ਨੇ ਸੌ ਫੀਸਦੀ ਅੰਕ ਹਾਸਿਲ ਕਰ ਕੀਤਾ ਟੌਪ। ਲੁਧਿਆਣਾ ਦੀ ਅਲੀਸ਼ਾ ਨੇ ਨੜਿੰਨਵੇਂ ਪੁਆਇੰਟ ਤੇਈ ਫੀਸਦੀ ਅੰਕਾਂ ਨਾਲ ਹਾਸਿਲ ਕੀਤਾ ਦੂਸਰਾ ਸਥਾਨ। ਅੰਮ੍ਰਿਤਸਰ ਦੀ ਕਰਮਨਪ੍ਰੀਤ ਕੌਰ ਨੇ ਨੜਿੰਨਵੇਂ ਪੁਆਇੰਟ ਤੇਈ ਫੀਸਦੀ ਅੰਕਾਂ ਨਾਲ ਹਾਸਿਲ ਕੀਤਾ ਤੀਸਰਾ ਸਥਾਨ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਦਸਵੀਂ ਜਮਾਤ ਦੇ ਨਤੀਜਿਆਂ ਦਾ ਐਲਾਨ ਕਰ ਦਿੱਤਾ ਹੈ ਤੇ ਇਸ ਵਾਰ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਨਤੀਜਾ ਸਤਾਨਵੇਂ ਪੁਆਇੰਟ ਚੌਵੀ ਫੀਸਦੀ ਰਿਹਾ ਹੈ। ਤੇ ਦੱਸ ਦਈਏ ਕਿ ਪਹਿਲੇ ਤਿੰਨ ਸਥਾਨਾਂ ਤੇ ਇੱਕ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ ਹੈ। ਲੁਧਿਆਣਾ ਦੀ ਅਦਿਤੀ ਨੇ ਸੌ ਫੀਸਦੀ ਅੰਕ ਪ੍ਰਾਪਤ ਕਰ ਟੌਪ ਕੀਤਾ ਹੈ ਤੇ ਲੁਧਿਆਣਾ ਦੀ ਹੀ ਅਲੀਸ਼ਾ ਨੇ ਨੜਿੰਨਵੇਂ ਪੁਆਇੰਟ ਤੇਈ ਫੀਸਦੀ ਅੰਕ ਹਾਸਿਲ ਕਰ ਦੂਸਰਾ ਸਥਾਨ ਹਾਸਿਲ ਕੀਤਾ ਹੈ। ਤੇ ਦੱਸ ਦਈਏ ਕਿ ਦੋਵੇਂ ਵਿਦਿਆਰਥਣਾਂ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਸਕੂਲ ਦੀਆਂ ਨੇ ਤੇ ਦੋਵਾਂ ਨੇ ਪੰਜਾਬ 'ਚ ਪਹਿਲਾ ਅਤੇ ਦੂਸਰਾ ਸਥਾਨ ਹਾਸਿਲ ਕਰ ਸਕੂਲ ਤੇ ਮਾਪਿਆਂ ਦਾ ਨਾਂ ਰੋਸ਼ਨ ਕਰ ਦਿੱਤਾ ਹੈ। ਤੀਜੇ ਨੰਬਰ ਤੇ ਅੰਮ੍ਰਿਤਸਰ ਤੋਂ ਬਾਬਾ ਬਕਾਲਾ ਦੀ ਕਰਮਨਪ੍ਰੀਤ ਕੌਰ ਹੈ, ਜਿਸ ਨੇ ਨੜਿੰਨਵੇਂ ਪੁਆਇੰਟ ਤੇਈ ਫੀਸਦੀ ਅੰਕ ਹਾਸਿਲ ਕਰ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਤੇ ਬਹੁਤ ਵੱਡੀ ਮਾਣ ਦੀ ਗੱਲ ਹੈ ਕਿ ਪਹਿਲੇ ਤਿੰਨ ਸਥਾਨਾਂ ਤੇ ਇੱਕ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ ਹੈ ਤੇ ਆਪਣੇ ਸ਼ਹਿਰ ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੁਧਿਆਣਾ ਦੇ ਤੇਜਾ ਸਿੰਘ ਸੁਤੰਤਰ ਸਕੂਲ 'ਚ ਜਸ਼ਨ ਦਾ ਮਾਹੌਲ ਬਣਿਆ ਹੋਇਆ ਹੈ ਤੇ ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ।
ਅ, ਬੇਟਾ ਕੀ ਨਾਮ ਹੈ?
ਅਦਿਤੀ।
ਅਦਿਤੀ। ਬੇਟੇ, ਕਿੰਨੇ ਨੰਬਰਾਂ ਅ, ਕਿੰਨੇ ਨੰਬਰ ਤੁਹਾਡੇ ਆਏ?
ਹੰਡਰਡ ਪਰਸੈਂਟ ਆਇਆ, sixty six fifty out of six fifty.
ਸੌ ਦੇ ਵਿੱਚੋਂ ਸੌ ਨੰਬਰ ਲੈ ਕੇ ਆਏ ਹੋ। ਕਿੱਦਾਂ ਦੀ ਮਿਹਨਤ ਰਹੀ ਆ? ਇੰਨੇ ਸਾ- ਸਾਲ ਦੀ ਜਿਹੜੀ ਮਿਹਨਤ ਹੁੰਦੀ ਆ ਕਰਦੇ ਹੋ, ਕਿੰਨੀ ਚਿਰ ਪੜ੍ਹਾਈ ਕਰਦੇ ਸੀਗੇ?
ਪੜ੍ਹਾਈ ਕਦੇ ਇੱਕ ਵੱਜ ਜਾਂਦੇ ਸੀ, ਕਦੇ ਪੂਰੀ ਰਾਤ ਲੱਗ ਜਾਂਦੀ ਸੀ, ਬਸ ਉਹਦੇ ਸਿਲੇਬਸ ਅਕੋਰਡਿੰਗ ਹੁੰਦਾ ਸੀ ਪੜ੍ਹਾਈ।
ਸਿਲੇਬਸ ਅਕੋਰਡਿੰਗ। ਅੱਛਾ, ਸਕੂਲ ਦੇ ਵਿੱਚ ਅ, ਮੈਡਮਾਂ ਦਾ ਕਿੱਦਾਂ ਇੱਕ ਰੋਲ ਹੁੰਦਾ ਵਾ, ਪੇਰੈਂਟਸ ਦਾ ਰੋਲ ਹੁੰਦਾ ਵਾ, ਟੀਚਰ ਦਾ ਰੋਲ ਹੁੰਦਾ, ਤੁਸੀਂ ਕਿਹਨੂੰ ਰੋਲ ਸਾਹਮਣਾ ਕਿਹਦਾ ਅ, ਮੰਨਦੇ ਹੋ ਕਿ ਪੜ੍ਹਾਈ ਦੇ ਵਿੱਚ ਜਿਹੜਾ ਕਿ ਤੁਸੀਂ ਪਹਿਲੇ ਨੰਬਰ ਤੇ ਆਏ ਹੋ?
ਪੇਰੈਂਟਸ ਅਤੇ ਟੀਚਰਸ ਦਾ, ਦੋਨਾਂ ਦੀ ਮਿਹਨਤ ਨਾਲ ਮੇਰਾ ਇੱਥੇ ਹੈਗੀ ਆ। ਜੇ ਇਹ ਨਹੀਂ ਹੁੰਦੇ ਨਾ, ਇਹਨਾਂ ਨੇ ਮੋਟੀਵੇਟ ਨਹੀਂ ਕਰਨਾ ਸੀ ਤਾਂ ਫਿਰ ਮੈਂ ਨਹੀਂ ਹੁੰਦੀ।
ਅੱਛਾ, ਤੁਸੀਂ ਅ, ਪਹਿਲਾ ਨੰਬਰ ਤੇ ਤੁਸੀਂ ਆਏ ਹੋ, ਕਿ- ਕਿੰਨੇ ਤੋਂ ਕਿੰਨੇ ਵਜੇ ਤੱਕ ਜਿਹੜੀ ਪੜ੍ਹਾਈ ਕਰਦੇ ਸੀਗੇ ਜਾਂ ਟਿਊਸ਼ਨ ਵਗੈਰਾ ਵੀ ਕਰਦੇ ਤੁਸੀਂ?
ਟਿਊਸ਼ਨ ਕੋਈ ਨਹੀਂ ਸੀਗੀ।
ਬ- ਬਸ ਆਪੇ ਪੜ੍ਹਾਈ ਕਰਦੇ ਸੀ, ਕਨਸੈਪਟ ਜੋ ਸਕੂਲੇ ਕਰਾਉਂਦੇ ਸੀ ਉਹ ਸਮਝ ਲੈਂਦੇ ਸੀ, ਜੇ ਕੋਈ ਪ੍ਰੋਬਲਮ ਹੁੰਦੀ ਸੀ ਸਕੂਲੇ ਆ ਕੇ ਮੈਮ ਤੋਂ ਪੁੱਛ ਲੈਂਦੇ ਸੀ।
ਅੱਛਾ, ਕਦੇ ਅ, ਮਹਿਸੂਸ ਹੈ ਵੀ ਹੁਣ ਅ, ਸਾਰਾ ਸਾਲ ਬ- ਬੱਚਾ ਮਿਹਨਤ ਕਰਦਾ ਰਹਿੰਦਾ, ਐਂਡ 'ਤੇ ਜਦੋਂ ਅ, ਅ, ਪ੍ਰੀਖਿਆ ਹੁੰਦੀ ਆ, ਐਗਜ਼ਾਮ ਹੁੰਦੇ ਨੇ, ਉਦੋਂ ਕੀ ਮਨ ਦੇ ਵਿੱਚ ਕੀ ਆਂਦਾ- ਆ ਆ ਰਿਹਾ ਸੀਗਾ, ਮੈਂ ਹੁਣ ਫਸਟ ਆਉਣਾ ਜਾਂ ਕਿੱਦਾਂ ਸੈਕਿੰਡ ਜਾਂ ਕਿੱਦਾਂ, ਕੀ ਮਨ 'ਚ ਕੀ ਆ ਰਿਹਾ ਸੀ ਉਸ ਟਾਈਮ?
ਮਨ 'ਚ ਬਸ ਡਰ ਸੀਗਾ ਕਿ ਕੀ ਬਣੂਗਾ ਕਿ ਕੀ ਨਹੀਂ, ਕੁਛ ਪਤਾ ਨਹੀਂ ਸੀ, ਬਲੈਂਕ ਸੀ ਪੂਰਾ।
ਬਲੈਂਕ ਸੀ।
ਹਾਂਜੀ।
ਅੱਛਾ, ਜਦੋਂ ਜਦੋਂ ਰਿਜ਼ਲਟ ਆਉਣ ਵਾਲਾ ਸੀਗਾ, ਫਿਰ ਟਿਕ ਟਿਕੀ ਲਗਾਈ ਹੋਈ ਸੀ ਵੀ ਹਾਂ ਵੀ ਦੇਖਾਂ ਰਿਜ਼ਲਟ, ਪਹਿਲਾ ਨੰਬਰ 'ਤੇ ਲਿਸਟ ਚੈੱਕ ਕੀਤੀ, ਜਦੋਂ ਬੰਦੇ ਨੂੰ ਹੁੰਦਾ ਹੀ ਹੈ ਜਦੋਂ ਐਂ ਲਿਸਟ ਚੈੱਕ ਕਰਦਾ ਨਾਮ ਆ ਗਿਆ ਆਪਣਾ ਉੱਪਰ?
ਮੈਂ ਤਾਂ ਕਲਾਸ 'ਚ ਸੀ, ਮੈਂ ਮੈਮ ਨੇ ਆ ਕੇ ਦੱਸਿਆ ਕਿ ਮੇਰੇ ਟੌਪ ਆ।
ਟੌਪ 'ਤੇ ਆ ਗਿਆ।
ਮੈਂ ਕਲਾਸ 'ਚ ਪੜ੍ਹ ਰਹੀ ਸੀ। ਹਾਂਜੀ।
ਅੱਛਾ, ਤੁਹਾਡੀ ਫਰੈਂਡ ਵੀ ਜਿਹੜੀ ਕਿ ਸਕੂਲ ਦੀ ਜਿਹੜੀ ਕਿ ਸੈਕਿੰਡ ਨੰਬਰ 'ਤੇ ਆਈ ਹੈ, ਅਲੀਸ਼ਾ ਨਾਮ ਹੈ?
ਹਾਂਜੀ।
ਅਲੀਸ਼ਾ ਨਾਮ।
ਅਸੀਂ ਫਰੈਂਡਸ ਨੇ ਮੇਰੇ ਬਹੁਤ ਵਧੀਆ ਨੇ, ਖੁਸ਼ ਨੇ ਸਾਰੇ।
ਅੱਛਾ, ਅ, ਬੇਟੇ, ਮਾਂ ਪਿਓ ਦਾ ਚਲੋ ਸਹਿਯੋਗ ਤਾਂ ਚਲੋ ਹੁੰਦਾ, ਟੀਚਰ ਦਾ ਸਹਿਯੋਗ ਵੀ ਹੁੰਦਾ। ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ? ਜਿਵੇਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਪਹਿਲੇ ਨੰਬਰ 'ਤੇ ਪੰਜਾਬ ਦੇ ਵਿੱਚ ਜਿਹੜਾ ਤੁਸੀਂ ਪਹਿਲੇ ਨੰਬਰ 'ਤੇ ਆਏ ਹੋ, ਮਾਂ ਬਾਪ ਦਾ ਰੋਸ਼ਨ ਨਾਮ ਕੀਤਾ ਤੁਸੀਂ।
ਮੈਂ ਵੱਡੇ ਹੋ ਕੇ ਡਾਕਟਰ ਬਣਨਾ ਚਾਹੁੰਦੀ ਹਾਂ।
ਹੂੰ।
ਡਾਕਟਰ ਬਣ ਕੇ, ਮੰਮਾ ਨੇ ਕਿਹਾ ਹੈ ਕਿ ਨਾ ਡਾਕਟਰ ਬਣ ਕੇ ਤੂੰ ਫ੍ਰੀ 'ਚ ਸਾਰਿਆਂ ਦੀ ਸੇਵਾ ਕਰੀ।
ਫਰੀ ਸਾਰੇ ਸਾਰੇ ਜੀ ਠੀਕ ਹੈ।
ਹਾਂਜੀ।
ਅਦਿਤੀ ਦੇ ਜਿਹੜੇ ਮਦਰ ਵੀ ਮੌਜੂਦ ਹੈ। ਮੈਮ, ਕੀ ਕਹਿਣਾ ਚਾਹੁੰਦੇ ਹੋ, ਬੇਟੀ ਨੇ ਪੰਜਾਬ ਦੇ ਵਿੱਚ ਜਿਹੜਾ ਕਿ ਪਹਿਲਾ ਸਥਾਨ ਹਾਸਲ ਕੀਤਾ ਹੈ, ਕੀ ਲੱਗ ਰਿਹਾ, ਕੀ ਮਹਿਸੂਸ ਹੈ?
बहुत अच्छा लग रहा है। ये मेरा बात रखी है, कहती है कि तू जो बोलेगी वो करूँगी।
ਹੂੰ।
बोली।
ਕੋਈ ਗੱਲ ਨਹੀਂ, ਚਲੋ ਖੁ- ਖੁਸ਼ੀ ਦੇ ਆਂਸੂ ਆ, ਕੋਈ ਗੱਲ ਨਹੀਂ।
हाँ जी, हाँ जी, खुशी के आंसू है, पर मैं इतना इस पे है कि मैं किसी ने इसको कोई नहीं देखा है, अपने आप करी है, जो करी अपने आप करी है। बस मैं तो कुछ भी नहीं करती थी, बस इसका खाना पीना बस यही ध्यान रखती थी।
ਅੱਛਾ, ਕ- ਘਰੇ ਫਿਰ ਨਾਲ ਤੁਹਾਡੇ ਕੰਮ ਕੁੰਮ ਵੀ ਕਰਾਉਂਦੀ ਹੋਣੀ ਹੈ ਬੇਟੀ?
नहीं जी, नहीं जी, मैं काम नहीं कराते थे, कभी नहीं कराए।
ਹੈ ਨਹੀਂ, ਕਦੇ ਕੰਮ ਦੇ ਵਿੱਚ ਬੰਦਾ ਹੱਥ ਵਟਾ ਲੈਂਦਾ ਕਈ ਵਾਰ।
नहीं जी, बिल्कुल नहीं। कभी कल साल दो साल में हो गया, कभी कल छः महीने पे एक बार कर दिए कर दिए, काम नहीं कराती थी मैं।
ਅੱਛਾ ਅੱਛਾ ਸਾਲ ਦੀ ਬੱਚੇ ਦੀ ਮਿਹਨਤ ਹੁੰਦੀ ਹੈ, ਕਦੀ ਬੱਚੇ ਨੂੰ ਡਾਂਟਿਆ ਡੂੰਟਿਆ ਨਹੀਂ ਵੀ ਪੜ੍ਹ ਲਾ, ਤੇਰੇ ਪੇਪਰ ਨੇੜੇ ਆ ਗਏ, ਜਿਵੇਂ ਮਾਂ ਪਿਓ ਕਹਿੰਦੇ ਹੁੰਦੇ ਨੇ?
नहीं जी, वो भी नहीं, मैं इतना बोलती थी जा पढ़ ले।
ਅੱਛਾ, ਪੜ੍ਹ ਲੈ ਹੈਂ।
ये भी बोलती थी मुझे पढ़ना है, मैं जा पढ़ ले, जा पढ़ ले।
ਅੱਛਾ, ਮਨ ਦੇ ਵਿੱਚ ਜਿਵੇਂ ਬੇਟੀ ਨੇ ਕਿਹਾ ਕਿ ਮੈਂ ਡਾਕਟਰ ਬਣਨਾ, ਤੁਸੀਂ ਕੀ ਕਹਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬੇਟੀ ਡਾਕਟਰ ਬਣੇ, ਕਿੱਦਾਂ ਦਾ ਸਹਿਯੋਗ ਰਹੇਗਾ ਤੁਹਾਡੇ ਵੱਲੋਂ?
नहीं, पहले तो मैं ही बोली थी डॉक्टर बना, फिर बाद में बोली कि मैं प्रेशर नहीं डालना, जो इसका दिल करे वही करेगी।
ਹੂੰ।
ये बोलती जो आप बोल दिए एक बार तो मैं वही करूँगी।
ਜੀ ਬਿਲਕੁਲ, ਅਦਿਤੀ ਨੇ ਜਿਹੜਾ ਕਿ ਸੌ ਦੇ ਵਿੱਚੋਂ ਸੌ ਨੰਬਰ ਜਿਹੜੇ ਕਿ ਅ, ਨੰਬਰ ਉਹਨੇ ਪ੍ਰਾਪਤ ਕੀਤੇ ਨੇ। ਹੋਰ ਵੀ ਇੱਥੇ ਅ, ਬੇਟ- ਅ, ਬੱਚੀ ਹੈਗੀ ਹੈ ਜਿਹੜੀ ਕਿ ਸੈਕਿੰਡ ਨੰਬਰ ਤੇ ਆਈ ਹੈ, ਉਹਨਾਂ ਵੀ ਅ, ਗੱਲਬਾਤ ਕਰਾਂਗੇ। ਅ, ਬੇਟੀ, ਅ, ਕੀ ਨਾਮ ਹੈ ਤੁਹਾਡਾ?
ਅਲੀਸ਼ਾ ਸ਼ਰਮਾ।
ਅਲੀਸ਼ਾ, ਅਲੀਸ਼ਾ ਸ਼ਰਮਾ। ਅੱਛਾ, ਕਿੰਨੇ ਚੋਂ ਕਿੰਨੇ ਜਿਹੜੇ ਨੰਬਰ ਤੁਸੀਂ ਲੈ ਕੇ ਆਏ ਹੋ?
ਛੇ ਸੌ ਪੰਜਾਹ 'ਚੋਂ ਛੇ ਸੌ ਪੰਤਾਲੀ ਆਏ ਨੇ।
ਅੱਛਾ, ਤੇ ਕਿੰਨੀ ਅ, ਕਿੰਨੀ ਚਿਰ ਜਿਹੜੀ ਮਿਹਨਤ ਕਰਦੇ ਸੀ, ਸਾਰਾ ਦਿਨ ਤੁਸੀਂ ਮਿਹਨਤ ਕਰਦੇ ਸੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਤੁਸੀਂ ਕਿੰਨੇ ਚਿਰ ਮਿਹਨਤ ਕਰਦੇ ਹੋ?
ਜਿੰਨਾ ਟਾਈਮ ਲੱਗ ਸਕਦਾ ਜ਼ਿਆਦਾ ਤੋਂ ਜ਼ਿਆਦਾ ਲਗਾਉਂਦੇ ਸੀਗੇ, ਕ ਮਤਲਬ ਜਿੰਨਾ ਕੰਮ ਕੰਪਲੀਟ ਹੋ ਸਕੇ ਅਤੇ ਉਹ ਤੋਂ ਐਕਸਟਰਾ ਕੀ ਕਰ ਸਕੀਏ, ਮਤਲਬ ਸ਼ਡਿਊਲ ਬਣਾ ਕੇ ਕੰਮ ਕਰਦੇ ਸੀ।
ਅੱਛਾ, ਅਦਿਤੀ ਨੇ ਜਿਹੜਾ ਕਿ ਪਹਿਲਾ ਨੰਬਰ ਤੇ ਜਿਹੜਾ ਰੈਂਕ ਜਿਹੜਾ ਹਾਸਲ ਕੀਤਾ ਹੈ punjab ਦੇ ਵਿੱਚ, ਪਹਿਲੇ ਨੰਬਰ ਤੇ ਆਈ ਹੈ ਰਿਜ਼ਲਟ ਦੇ ਵਿੱਚ, ਤੁਸੀਂ ਸੈਕੰਡ ਨੰਬਰ ਤੇ ਆਏ ਹੋ, ਕਦੇ ਲੱਗਿਆ ਨਹੀਂ ਕਿ ਵੀ ਉਹ ਅੱਗੇ ਨਿਕਲ ਗਈ ਜਾਂ ਪਿੱਛੇ ਮੈਂ ਰਹਿ ਗਈ?
ਨਹੀਂ, ਇੱਦਾਂ ਕੁਛ ਨਹੀਂ ਲੱਗਿਆ ਹੈਗਾ। ਉਹ ਹੁਣ ਜਿੰਨਾ ਬੋਰਡ 'ਚ ਚੈਕਿੰਗ ਦੇ ਹਿਸਾਬ ਨਾਲ ਸਾਡਾ ਰਿਜ਼ਲਟ ਆਇਆ, ਸੈਟਿਸਫਾਈਡ ਆ।
ਅੱਛਾ, ਤੁਸੀਂ ਕਦੀ ਟਿਊ- ਟਿਊਸ਼ਨ ਵਗੈਰਾ ਵੀ ਲਿੱਤੀ ਹੈ? ਕਿਉਂਕਿ ਆਮ ਤੌਰ ਜਿਹੜਾ ਕਿ ਦੇਖਦੇ ਹੁੰਦੇ ਕਿ ਬੱਚੇ ਸ਼ਾਮ ਨੂੰ ਟਿਊਸ਼ਨ ਵੀ ਅਲੱਗ ਤੋਂ ਪੜ੍ਹਦੇ ਨੇ, ਸਕੂਲ ਦੇ ਵਿੱਚ ਵੀ ਪੜ੍ਹਦੇ ਨੇ ਤੇ ਸ਼ਾਮ ਨੂੰ ਫਿਰ ਘਰੇ ਜਾ ਕੇ ਫਿਰ ਦੁਬਾਰਾ ਪੜ੍ਹਦੇ ਨੇ। ਤੁਹਾਡੇ ਵੱਲੋਂ ਦਿਨਚਰਿਆ ਕਿੱਦਾਂ ਦੀ ਹੁੰਦੀ ਸੀ ਤੁਹਾਡੀ ਸਾਰੇ ਦਿਨ?
ਮੈਂ ਟਿਊਸ਼ਨ ਨਹੀਂ ਜਾਂਦੀ ਸੀ ਕਿਉਂਕਿ ਮੈਂ ਟਿਊਸ਼ਨ ਸਮਝਦੀ ਹਾਂ ਟਾਈਮ ਵੇਸਟੇਜ ਆ। ਹਾਂ, ਮੈਂ ਟਿਊਸ਼ਨ ਨਹੀਂ ਜਾਂਦੀ ਸੀ because ਉਹਦੇ ਨਾਲ ਇਹ ਹੁੰਦਾ ਕਿ ਕੰਸੈਪਟ ਕਲੀਅਰ ਨਹੀਂ ਹੁੰਦੇ। ਅਗਰ ਆਪਾਂ ਟੀਚਰਸ ਦੇ ਅਲੱਗ ਪੜ੍ਹ ਰਹੇ ਹਾਂ, ਸਾਰਿਆਂ ਦਾ ਅਲੱਗ ਅਲੱਗ ਕੋਚਿੰਗ ਇੰਸਟੀਚਿਊਟ ਦਾ ਅਲੱਗ ਅਲੱਗ ਆਪਣਾ ਕੰਸੈਪਟ ਹੁੰਦਾ, ਉਹਨਾਂ ਨੇ ਅਲੱਗ ਸਿਖਾਉਣਾ ਅਤੇ ਟੀਚਰ ਨੇ ਅਲੱਗ ਸਿਖਾਉਣਾ ਵਾ, ਅਤੇ ਫਿਰ ਉਹ ਮਿਕਸਅਪ ਹੋ ਜਾਂਦਾ ਅਤੇ ਫਿਰ ਉਹ ਹੋ ਨਹੀਂ ਪਾਉਂਦਾ। That's why ਮੈਂ ਟਿਊਸ਼ਨ ਨਹੀਂ ਰੱਖੀ।
ਟਿਊਸ਼ਨ ਨਹੀਂ ਰੱਖੀ। ਅੱਛਾ, ਮੈਨੂੰ ਮਦਰ ਵੀ ਹੈਗੇ ਨਾਲ ਗੱਲਬਾਤ ਕਰਾਂਗੇ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਮਤਾ।
ਕੀ ਲੱਗਦਾ, ਅਲੀਸ਼ਾ ਬੇਟੀ ਨੇ ਜਿਹੜਾ ਕਿ ਦੂਜੇ ਨੰਬਰ ਤੇ ਜਿਹੜਾ ਕਿ ਸਥਾਨ ਪ੍ਰਾਪਤ ਕੀਤਾ ਪੂਰੇ punjab ਦੇ ਵਿੱਚੋਂ, ਕਿੱਦਾਂ ਦਾ ਮਹਿਸੂਸ ਹੋ ਰਿਹਾ, ਕੀ ਕਹਿਣਾ?
ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ। ਹਾਂਜੀ।
ਅੱਛਾ, ਪ੍ਰਾਊਡ ਫੀਲ ਹੋ ਰਿਹਾ।
ਹਾਂਜੀ।
ਅੱਛਾ, ਰਿਸ਼ਤੇਦਾਰਾਂ ਦੇ ਫੋਨ ਫੋਨ ਆਏ ਕਿਤੇ ਵੀ ਸਾਡੀ ਬੇਟੀ?
ਜ਼ਿਆਦਾ ਫੋਨ ਆ ਰਹੇ ਨੇ, ਬਹੁਤ ਜ਼ਿਆਦਾ ਫੋਨ ਆ ਰਹੇ ਨੇ।
ਫੋਨ ਆ ਰਹੇ ਨੇ?
ਹਾਂਜੀ ਹਾਂਜੀ।
ਵਧਾਈਆਂ ਦਿੱਤੀਆਂ ਜਾ ਰਹੀਆਂ?
ਹਾਂਜੀ ਹਾਂਜੀ, ਵਧਾਈਆਂ ਦਿੱਤੀ ਜਾ ਰਹੀਆਂ। ਹਾਂਜੀ।
ਅ, ਬੇਟੀ ਨੇ, ਬੇਟੀ ਤੂੰ ਕੀ ਕੀ ਬਣਨਾ ਸੀ ਅੱਗੇ ਵੱਡੇ ਹੋ?
ਮੈਂ ਡਾਕਟਰ ਬਣਨਾ।
ਅਸੀਂ ਉਹ- ਉਹ- ਉਹ ਉਹਨਾਂ ਵੀ ਗੱਲਬਾਤ ਕੀਤੀ ਆ ਅਦਿਤੀ ਨਾਲ ਵੀ, ਉਹ ਵੀ ਕਹਿੰਦੇ ਮੈਂ ਡਾਕਟਰ ਬਣਨਾ ਵਾ, ਅਲੀਸ਼ਾ ਵੀ ਕਹਿੰਦੀ ਮੈਂ ਡਾਕਟਰ ਬਣਨਾ ਆ, ਤੇ ਤੁਹਾਡੇ ਵੱਲੋਂ ਕਿੱਦਾਂ ਦਾ ਫਿਰ?
ਹਾਂਜੀ। ਹਾਂਜੀ ਹਾਂਜੀ, ਇੱਦਾਂ ਹੀ ਬਣਾ, ਜੋ ਕਹੋਗੇ ਉਹੀ ਬਣਾਵਾਂਗੇ ਜੀ।
ਤੁਹਾਨੂੰ ਨਹੀਂ ਲੱਗਦਾ ਕਿ ਅਲੀਸ਼ਾ ਤੇ ਅਦਿਤੀ ਨੇ ਇਕੱਠੀ ਸਲਾਹ ਕਰਕੇ ਕਿਹਾ ਸੀ ਡਾਕਟਰ?
ਨਹੀਂ, ਫਰੈਂਡ ਸਰਕਲ ਤਾਂ ਫਿਰ ਜੋ ਫਰੈਂਡ ਸਰਕਲ 'ਚ ਹੋ ਗਿਆ ਉਹੀ ਆ, ਕਿਉਂਕਿ ਇਹ ਚਾਰ ਪੰਜ ਕੁੜੀਆਂ ਨੇ ਜਿਹੜੀਆਂ ਆਪਸ 'ਚ ਵੀ ਬਹੁਤ ਫਰੈਂਡ ਉਹ ਨੇ, ਤਾਂ ਕਰਕੇ ਇਹ ਕਹਿੰਦੀ ਵੀ ਸਾਰੀਆਂ ਅਸੀਂ ਵੀ ਆਹੀ ਨਾਨ ਮੈਡੀਕਲ ਹੀ ਕਰਨੀ ਹਾਂ, ਮੈਡੀਕਲ।
ਅੱਛਾ, ਤੁ- ਤੁਸੀਂ ਕੀ ਕਹਿੰਦੇ ਹੋ ਕਿ ਜਿਵੇਂ ਕਿ ਬੇਟੀ ਕਹਿੰਦੀ ਮੈਂ ਡਾਕਟਰ ਬਣਨਾ, ਤੁਹਾਡੇ ਮਨ 'ਚ ਕੋਈ ਹੋਰ ਚੀਜ਼ ਹੈ ਕਿ ਬੇਟੀ ਵੱਡੇ ਹੋ ਕੁਝ ਹੋਰ?
ਜਦ ਇਸ ਤੋਂ ਵੱਡੀ ਹੋਰ ਚੀਜ਼ ਕੀ ਆ, ਜੋ ਆਪਣੇ ਬੱਚੇ ਨੇ ਪਹਿਲੇ ਚੂਜ਼ ਕਰ ਲਿਆ, ਇਸ ਤੋਂ ਵੱਡਾ ਤਾਂ ਕੁਝ ਹੋ ਹੀ ਨਹੀਂ ਸਕਦਾ।
ਹਾਂਜੀ, ਮੈਂ ਡਾਕਟਰ ਹੀ ਬਣਾਉਣਾ ਚਾਹੁੰਦਾ।
ਜੀ, ਫਾਦਰ ਸਾਹਿਬ ਵੀ ਅਲੀਸ਼ਾ ਤੇ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ?
ਹਾਂਜੀ, ਮੈਂ ਅਸੀਂ ਇਹਨੂੰ ਡਾਕਟਰ ਹੀ ਬਣਾਉਣਾ ਚਾਹੁੰਦੇ ਹਾਂ ਜੀ। ਹਾਂਜੀ।
ਅੱਛਾ, ਵੀ ਅਸੀਂ ਨਾ ਉਹ ਅਦਿਤੀ ਨਾਲ ਵੀ ਗੱਲਬਾਤ ਕੀਤੀ ਸੀ ਪੇਰੈਂਟਸ ਨਾਲ, ਜਿਵੇਂ ਕਿ ਬੱਚਾ ਪੜ੍ਹਦਾ ਰਹਿੰਦਾ ਸਾਰਾ ਸਾਲ, ਕਦੀ ਤੁਸੀਂ ਡਾਂ- ਡਾਂਟਿਆ ਨਹੀਂ ਵੀ ਬੇਟੇ ਪੜ੍ਹ ਲਾ ਜਾਂ ਕੁਝ ਗੱਲਬਾਤ ਹੋਈ ਕਦੀ ਇੱਦਾਂ ਕਦੀ?
ਨਹੀਂ, ਐ ਤੋਂ ਨਹੀਂ ਕਦੇ ਕਿਹਾ ਜੀ। ਵਿਚਾਰੀ ਸਕੂਲੋਂ ਆ ਕੇ ਆਪ ਹੀ ਲੱਗ ਜਾਂਦੀ ਸੀ ਤੇ ਰਾਤ ਨੂੰ ਆਪ ਹੀ ਪੜ੍ਹੀ ਜਾਂਦੀ ਸੀ। ਕਦੋਂ ਸੌਂਦੀ ਸੀ, ਮਤਲਬ ਕਿਤਾਬਾਂ ਦੇ ਉੱਪਰ ਸੁੱਤੀ ਹੁੰਦੀ ਸੀ, ਸਵੇਰੇ ਅਸੀਂ ਦੇਖਦੇ ਸੀ, ਫਿਰ ਇਹਨੂੰ ਉਠਾਉਂਦੇ ਸੀ। ਉੱਥੇ ਸੋ ਜਾਂਦੀ ਸੀ ਕਮਰੇ 'ਚ, ਅਲੱਗ ਰੂਮ ਇਹਦਾ।
ਰਿਸ਼ਤੇਦਾਰਾਂ ਦੇ ਕਿੰਨੇ ਫੋਨ ਆਏ?
ਨਹੀਂ, ਰਿਸ਼ਤੇਦਾਰਾਂ ਦਾ ਫੋਨ ਤਾਂ ਵਜ ਹੀ ਰਹੇ ਨੇ ਜੀ ਹਾਲੇ, ਆਈ ਜਾਣੇ ਫੋਨ ਤੋਂ ਜੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।